ਹਰਮੇ ਸਿੰਘ ਪਿੰਡ ਮੁਸਕਾਵਾਜੂ ਅੱਜ ਤੁਸੀਂ ਰਾਹ ਰੋਕਿਆ ਤੁਸੀਂ ਮੁਸਕਾਵਾਜੂ ਠੀਕ ਆ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਲ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਲ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਆ ਚਾਰਾਂ ਦੇ ਕੰਮ ਬੰਦ ਦਾ ਤਿੰਨਾਂ ਦਾ ਸਾਰੇ ਕੰਮ ਬੰਦ ਦਾ ਚੌਥੀ ਆਪਣੇ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਆ ਜੀ ਕਰ ਦੰਨੇ ਆ ਪਰ ਏਦਾਂ ਕਹਿ ਕੇ ਸਾਨੂੰ ਰਿਟਰਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਡੀਸੀ ਸਾਹਿਬ ਨੂੰ ਇੱਕ ਡੀਸੀ ਸਾਹਿਬ ਨੇ ਆਪਣੇ ਮੈਂ ਬੜੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋ ਗਏ ਵੀ ਚਲੋ ਪ੍ਰਸ਼ਾਸਨ ਨੂੰ ਕਹਿਤਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਦੇ ਵਾਈ ਦੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰਿਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਉਸ ਕਾ ਬਾਤੋਂ ਜਿਹੜੇ ਫੈਕਟ ਦਾ ਵਿਰੋਧ ਕਰ ਰਿਹਾ ਬਾਕੀ ਸਾਰਾ ਪਿੰਡ ਨਾਲ ਆ। ਫਿਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ ਸਾਡੇ ਪਿੰਡ ਦਾ ਨਹੀਂ ਨਾਲ ਟੱਪਰੀਆਂ ਦਾ ਅਖੀਰ ਨਹੀਂ ਆਦਾ ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ। ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ। ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ। ਫਿਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗਿਆ ਸਬੂਤ ਵੀ ਹੋ ਗਿਆ। ਪਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕੀ। ਫੇਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂਜੀ ਕਰਦੇ ਆ ਪਰ ਲਾਸਟ ਦੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਆ ਸ਼ਾਂਤ ਮੈਂ ਹੀ ਬੈਠੇ ਆ ਪਰ ਅਸੀਂ ਅੱਜ ਅੱਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100-100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਆ ਚਾਰ ਦਿਨ ਚ ਨਹੀਂ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਹੁੰਦੀ ਡੀਸੀ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ ਦਾ ਤਾਲਮੇਲ ਕਮੇਟੀ ਨੇ ਕਹਿੰਦਾ ਵੀ ਸਾਡੇ ਕੰਮ ਬੰਦ ਆ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿੰਦਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵਾਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਜੇ ਫਿਰ ਕੋਈ ਫੈਕਟੀ ਦਾ ਕੰਮ ਬੰਦ ਕੀਤਾ ਤਾਂ ਦੂਗੀ ਇੱਥੇ ਰੁਕੇ ਹੋਏ ਜੀ ਸਿਰਫ ਤਾਂ ਰੁਕੇ ਆ ਜੇ ਫੈਕਟਰੀ ਦਾ ਕੰਮ ਬੰਦ ਕਰਨ ਲਈ ਉਹ ਸਾਡਾ ਕੋਈ ਪਰਪਸ ਨਹੀਂ ਹੈ। ਦੇਖੋ ਸ਼ਾਮ ਵਿੱਚ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੂਹਰੇ। ਉਹ ਅਸੀਂ ਦਾ ਪ੍ਰੋਟੈਸਟ ਆਪਾਂ ਜਾਰੀ ਰੱਖਿਆ ਹੋਇਆ। ਆਹ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸਾਡਾ ਬੰਦ ਕਰਤੀਆਂ। ਤੇ ਅਸੀਂ ਕੋਈ ਸਮਾਨ ਇਹਦੇ ਅੰਦਰ ਨਹੀਂ ਜਾਲ। ਇਹ ਦੋ ਜਗ੍ਹਾ ਜਿਹੜੇ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇੋਂ ਸਾਡੇ ਪਿੰਡ ਦਾ ਰਸਤਾ ਹੈ। ਸਾਡੇ ਨਗਰਾਂ ਦੇ ਸਾਰੇ ਮੁਸਕਵਤ ਖੀਰੀਆਂ ਟੱਪੀਆਂ ਸਿਆਲਾ ਜੋ ਵੀ ਆਹ ਵਾਲੇ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਦਾ ਸਾਡਾ ਹੀ ਰਸਤਾ ਸੀ ਆ ਫੇਰ ਰੁਕਿਆ ਹੋਇਆ। ਮਾਲਵਿੰਦਰ ਸਿੰਘ ਅੱਜ ਰਸਤਾ ਰੁਕ ਪਿਆ ਗਿਆ ਹਾਂ ਤੱਕ ਕੀ ਕਹੋਗੇ ਅਸੀਂ 2 ਸਾਲ ਤੋਂ ਹੀ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਤਾਂ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਇਹਨੇ ਕੋਈ ਧਾਰ ਨਹੀਂ ਲਈ ਅੰਦਰ ਕੰਮ ਚੱਲ ਰਹੇ ਆ ਇਸ ਕਰਕੇ ਅਸੀਂ ਇਹ ਰਸਤਾ ਨੂੰ ਰੋਕਣ ਦੀ ਲੋੜ ਪਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ ਦੋ ਤਿੰਨ ਦਿਨ ਪਹਿਲਾਂ ਉਹਨਾਂ ਵੱਲੋਂ ਕੀ ਇਸ਼ਪਾਚਨ ਦਿੱਤਾ ਗਿਆ ਜੀ ਉਹਨਾਂ ਕੋਈ ਇਸ਼ਪਾਚਨ ਨਹੀਂ ਦਿੱਤਾ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਗਾ ਵੀ ਜਿੰਨੇ ਜਿੰਨੇ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਇਹਨੂੰ ਵੀ ਕੰਮ ਬੰਦ ਕਰਾਓ ਜਦੋਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਉਧਰ ਨਾ ਲੱਗੇ ਨੇ ਇਹ ਫੈਕਟਰੀਆਂ ਨੇ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਹੋਈ ਹੈ ਜਿੱਤੇ ਹੁੰਦੜੀ ਖਾੜਾ ਅੰਗਰਾਲੀ ਰਾਜਪੂਤਾਂ ਦੇ ਮੁਸਕਬਾ ਦੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਬਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਫੈਕਟਰੀ ਨੂੰ ਕੰਮ ਚੱਲੂਗਾ ਨਹੀਂ ਮੁਸਕਬਾ ਬਾਯੋ ਕੈਮੀਕਲ ਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜੀ ਇਹ ਕੋਈ ਬਦਲ ਕਿੰਨੇ ਦਿਨ ਰੋਵਾ ਜੀ ਤੇ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਲਗੜ ਨਹੀਂ ਕੀਤਾ ਜੀ ਤੇ ਕੋਈ ਆਪਣੇ ਮਾਨਯੋਗ ਅਦਾਲਤ ਦਾ ਕੋਈ ਸਾਹ ਨਾ ਲੈਂਦਾ ਜੀ ਨਹੀਂ ਜੀ ਸਾਡੇ ਤੋਂ ਨਾ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੱਤਾ ਅਸੀਂ ਆਪਣੇ ਤੋਂ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਤਿੰਨ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਦੇ ਘਰ ਨੇ ਥੋੜੀ ਜਿੰਮਦੇ ਸੀ 10 15 ਬੰਦੇ ਇਹ ਰਫਲ ਲੈ ਕੇ ਆਏ ਚੋਣ ਜਵਦਾ ਲੱਗਿਆ ਬੋਡਾਂ ਜਾਈਆਂ ਸੀ ਕਿਧਰ ਨੇ ਵਾਇ ਸੀ ਇਹ ਸਾਰੇ ਬੰਦੇ ਉਸੇ ਗਾਲਾਂ ਕੱਢ ਕੇ ਗਏ ਅਲੀ ਬੋਰਡ ਕੋਲ ਕੰਪਲੀਟ ਕੀਤੀ ਐਸਐਸ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਾਈ ਨਹੀਂ ਅਖੀਰ ਨੂੰ ਤਾਂ ਕਦਮ ਚੁੱਕੇ ਸੀ ਲੋ ਜਿਹੜੀ ਉਹ ਐਫਪੀ ਦੇ ਗਏ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁੱਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫਿਰਕੀ ਦੇ ਦੋਨੇ ਪਾਸੇ ਉਹ ਲੋਕ ਸੜਕ 'ਤੇ ਪੀਸਫੁੱਲੀ ਬੈਠੇ ਆ ਜਿਹਦੇ ਸੰਬੰਧੀ ਜਿਹੜੇ ਮਾਨ ਨੂੰ ਐਸਐਸਪੀ ਸਾਹਿਬ ਨੇ ਅੱਜ ਐਸਐਸਪੀ ਹੈਡਕ quartਰ ਸ਼੍ਰੀ ਤਰਨ ਨਦਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਆ ਅਪਰੋਕਸੀਵੇਟ 60 ਜਵਾਨ ਸਾਡੇ ਇੱਥੇ ਪਾਇਨਾਤ ਨੇ ਤਾਂ ਗੜੀ ਕੋ ਲਾਰਡ ਰੋਡ ਦੀ ਕੋ ਪ੍ਰੋਬਲਮ ਨਹੀਂ ਜਿਹੜੀ ਆ ਬਿਲਕੁਲ ਵਰਕਰ ਆ। ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨੁਸਾਰ ਜੋ ਕਰ ਵੀ ਜੇ ਕੋਈ ਵਾਇਲੇਸ਼ਨ ਕਰੂਗਾ ਉਹਦੇ ਖਾਤੇ ਸਖਤ ਕਾਰਵਾਈ ਕੀਤੀ ਜਾਵੇ।